ਗੁਰਦੁਆਰਾ ਕਮੇਟੀ ਚੋਣਾਂ ਦਾ, ਜਿਨ੍ਹਾਂ ਦੇ ਨਤੀਜੇ ਆ ਚੁੱਕੇ ਨੇ ਔਰ ਬੜੇ ਦਿਲਚਸਪ ਨਤੀਜੇ ਨੇ। ਕਿਸੇ ਨੂੰ ਵੀ ਸਪਸ਼ਟ ਬਹੁਮਤ ਨਹੀਂ ਮਿਲਿਆ। ਸਭ ਧੜੇ ਆਪੋ ਆਪਣੇ ਉਮੀਦਵਾਰਾਂ ਦੀ ਜਿੱਤ ਦੇ ਦਾਅਵੇ ਕਰ ਰਹੇ ਨੇ। ਕਾਲਾਂਵਾਲੀ ਸੀਟ ਤੋਂ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਹਾਰ ਗਏ ਨੇ ਔਰ ਬਿੰਦਰ ਸਿੰਘ ਖਾਲਸਾ ਨੇ ਉਹਨਾਂ ਨੂੰ 1767 ਵੋਟਾਂ ਦੇ ਨਾਲ ਹਰਾਇਆ ਹੈ। ਸ਼ਾਹਬਾਦ ਦੇ ਵਾਰਡ ਨੰਬਰ 13 ਤੋਂ ਦੀਦਾਰ ਸਿੰਘ ਨਲਵੀ ਜਿੱਤੇ ਨੇ। ਕਰਨਾਲ ਤੇ ਕੁਰੂਕਸ਼ੇਤਰ ਦੇ ਵਿੱਚ ਝੀਂਡਾ ਗਰੁੱਪ ਦੀ ਝੰਡੀ ਰਹੀ ਹੈ। ਅਸੰਧ ਦੇ ਵਾਰਡ ਨੰਬਰ 18 ਤੋਂ ਜਗਦੀਸ਼ ਸਿੰਘ ਝੀਂਡਾ ਜਿੱਤੇ ਨੇ। ਕੁਰੂਕਸ਼ੇਤਰ ਦੇ ਪਹੇਵਾ ਤੇ ਵਾਰਡ ਨੰਬਰ 11 ਤੋਂ ਕੁਲਦੀਪ ਸਿੰਘ ਝੀਂਡਾ ਗਰੁੱਪ ਦੇ ਜੇਤੂ ਰਹੇ ਨੇ। ਕੁਰੂਕਸ਼ੇਤਰ ਦੇ ਵਾਰਡ ਨੰਬਰ 12 ਮੁਰਤਜ਼ਾਪੁਰ ਤੋਂ ਵੀ ਇੰਦਰਜੀਤ ਸਿੰਘ ਜਿੱਤੇ ਨੇ, ਝੀਂਡਾ ਗਰੁੱਪ ਨਾਲ ਸੰਬੰਧਿਤ ਨੇ। ਜਗਾਧਰੀ ਦੇ ਵਾਰਡ ਨੰਬਰ 9 ਤੋਂ ਜੋਗਾ ਸਿੰਘ ਝੀਂਡਾ ਗਰੁੱਪ ਨਾਲ ਸੰਬੰਧਿਤ ਜਿੱਤੇ ਨੇ। ਕਰਨਾਲ ਦੇ ਵਾਰਡ ਨੰਬਰ 16 ਤੋਂ ਕਪੂਰ ਕੌਰ ਜਿੱਤੇ ਨੇ, ਉਹ ਵੀ ਝੀਂਡਾ ਗਰੁੱਪ ਦੇ ਨੇ। ਕਰਨਾਲ ਦੇ ਵਾਰਡ ਨੰਬਰ 17 ਤੋਂ ਗੁਰਨਾਮ ਸਿੰਘ ਲਾਡੀ ਜਿੱਤੇ ਨੇ, ਉਹ ਵੀ ਝੀਂਡਾ ਗਰੁੱਪ ਦੇ ਨੇ। ਥਾਣੇਸਰ ਤੋਂ ਆਜ਼ਾਦ ਉਮੀਦਵਾਰ ਹਰਮਨਪ੍ਰੀਤ ਸਿੰਘ ਜਿੱਤੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਰੁਪਿੰਦਰ ਸਿੰਘ ਜੇਤੂ ਰਹੇ ਨੇ। 39 ਵਾਰਡਾਂ ਦੇ ਲਈ ਅੱਜ VOTING ਹੋਈ ਸੀ। 39 ਸੀਟਾਂ ਦੇ ਲਈ 164 ਉਮੀਦਵਾਰ ਚੋਣ ਮੈਦਾਨ 'ਚ ਸਨ। ਇੱਕ ਟੋਟਲ 40 ਸੀਟਾਂ ਨੇ, ਇੱਕ ਤੇ ਸਰਬਸੰਮਤੀ ਬਣ ਗਈ ਸੀ ਤੇ 39 ਸੀਟਾਂ ਦੇ ਲਈ ਵੋਟਾਂ ਪਈਆਂ ਸੀ ਔਰ 9 ਮੈਂਬਰ ਜਿਹੜੇ ਨੇ ਉਹ ਕੋਆਪਸ਼ਨ ਦੇ ਵਿੱਚ ਚੁਣੇ ਜਾਣੇ ਨੇ, ਕੋਆਪਟ ਕੀਤੇ ਜਾਣੇ ਨੇ ਔਰ 49 ਮੈਂਬਰ ਟੋਟਲ ਅੱਗੇ ਪ੍ਰਧਾਨ ਦੀ ਚੋਣ ਕਰਨਗੇ। 5 ਸਾਲ ਦੇ ਲਈ ਇਹ ਹਾਊਸ ਚੁਣਿਆ ਜਾਏਗਾ ਔਰ 5 ਸਾਲ ਦੇ ਲਈ ਜਿਹੜੇ SGPC member ਨੇ ਉਹ ਬਣੇ ਨੇ, ਪਰ ਪ੍ਰਧਾਨ ਦਾ ਕਾਰਜਕਾਲ ਜਿਹੜਾ ਉਹ 2.5 ਸਾਲ ਦਾ ਹੈ, ਯਾਨੀ ਜੋ ਹੁਣ ਪ੍ਰਧਾਨ ਚੁਣਿਆ ਜਾਣਾ ਉਹ 2.5 ਸਾਲ ਤੱਕ ਰਹੇਗਾ। 2.5 ਸਾਲ ਬਾਅਦ ਦੁਬਾਰਾ ਪ੍ਰਧਾਨ ਦੀ ਚੋਣ ਹੋਏਗੀ, ਯਾਨੀ 5 ਸਾਲ ਦੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਕਾਰਜਕਾਲ ਦੇ ਵਿੱਚ ਪ੍ਰਧਾਨ ਦੀ ਚੋਣ 2 ਵਾਰ ਹੋਣੀ ਹੈ। ਤਾਂ ਸਾਡੇ ਨਾਲ ਜਗਦੀਸ਼ ਸਿੰਘ ਝੀਂਡਾ ਜੁੜੇ ਨੇ, ਬਹੁਤ ਬਹੁਤ ਸਵਾਗਤ ਹੈ ਝੀਂਡਾ ਸਾਹਿਬ। ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਸਾਡੇ ਵੱਲੋਂ।
ਆਪ ਜੀ ਨੂੰ ਬਹੁਤ ਬਹੁਤ ਮੁਬਾਰਕ ਹੋਵੇ, ਆਪ ਜੀ ਦੇ ਚੈਨਲ ਨੂੰ ਮੁਬਾਰਕ ਹੋਵੇ।
ਅੱਛਾ ਝੀਂਡਾ ਸਾਹਿਬ, ਕਿਵੇਂ ਦੇਖਦੇ ਹੋ, ਕਿੰਨੇ ਕੁ ਕੈਂਡੀਡੇਟ ਤੁਹਾਡੇ ਜਿੱਤੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਹਾਲੀ ਸੰਗਤ ਕਾਫੀ ਸੀ ਮੇਰੇ ਕੋਲ ਸਾਰੇ ਹਰਿਆਣੇ ਦੀ ਰਿਪੋਰਟ ਮੈਂ ਹਾਲੀ ਉਹ ਫਿਜ਼ੀਕਲੀ ਤਿਆਰ ਨਹੀਂ ਕਰ ਸਕਿਆ।
ਜੀ,
ਉਹ ਤਿਆਰ ਕਰਨ ਤੋਂ ਬਾਅਦ ਹੀ ਮੈਂ ਇਹ ਡਿਕਲੇਅਰ ਕਰ ਪਾਵਾਂਗਾ।
ਪਰ ਝੀਂਡਾ ਸਾਹਿਬ, ਸਪਸ਼ਟ ਬਹੁਮਤ ਤਾਂ ਨਹੀਂ ਕਿਸੇ ਨੂੰ ਮਿਲਿਆ?
ਨਹੀਂ, ਸਪਸ਼ਟ ਬਹੁਮਤ ਨਹੀਂ ਮਿਲਿਆ ਜੀ ਕਿਸੇ ਨੂੰ।
ਤੇ ਹੁਣ ਕੀ ਫਿਰ ਕਵਾਇਦ ਰਹੇਗੀ ਅੱਗੇ ਪ੍ਰਧਾਨ ਚੁਣਨ ਦੀ? ਕਿੰਨੇ ਕਿੰਨੇ ਕੁ ਧੜੇ ਨੇ ਇਸ ਵੇਲੇ ਜਿਨ੍ਹਾਂ ਦੇ ਬੰਦੇ ਜਿੱਤੇ ਨੇ?
ਇਸ ਤਰ੍ਹਾਂ ਜੀ ਮੇਰੇ ਹਿਸਾਬ ਨਾਲ ਤੇ 5-6 ਧੜੇ ਹੋ ਗਏ ਨੇ ਜਿਨ੍ਹਾਂ ਦੇ ਬੰਦੇ ਜਿੱਤੇ ਨੇ।
ਹੂੰ ਹੂੰ
ਕਿਸੇ ਦੇ ਇੱਕ ਜਿੱਤਿਆ, ਕਿਸੇ ਦੇ ਦੋ ਜਿੱਤੇ, ਕਿਸੇ ਦੇ ਚਾਰ, ਤੇ ਅਕਾਲੀ ਦਲ ਬਾਦਲ ਦੇ ਮੇਰਾ ਖਿਆਲ ਜ਼ਿਆਦਾ ਬੰਦੇ ਜਿੱਤ ਗਏ।
ਤੇ ਇਹ ਐਨੇ ਧੜਿਆਂ 'ਚ ਅਲੱਗ-ਅਲੱਗ ਕਿਉਂ ਜਿੱਤੇ ਨੇ ਝੀਂਡਾ ਸਾਹਿਬ? ਮਤਲਬ ਕੋਈ ਦੋ ਗਰੁੱਪ ਨਹੀਂ ਲੜ ਸਕਦੇ ਸੀ ਆਪਸ ਦੇ ਵਿੱਚ ਜਾਂ ਸਹਿਮਤੀ ਨਹੀਂ ਬਣੀ?
ਨਹੀਂ, ਸਹਿਮਤੀ ਕਿਸੇ ਬਣਨੀ ਨਹੀਂ ਸੀ ਤੇ ਸਾਰਿਆਂ ਦੀ ਮਤਲਬ ਉਮੀਦਾਂ ਹੀ ਜ਼ਿਆਦੀਆਂ ਹਨ। ਜਿਵੇਂ ਹੁਣ ਅਕਾਲੀ ਦਲ ਬਾਦਲ ਵਾਲੇ ਮੈਨੂੰ ਕਹਿਣ ਲੱਗੇ ਤੂੰ ਦਹਾਂ ਤੇ ਲੜਦਾ, ਤੇ ਆਪਣੇ ਬੰਦੇ ਉਹਨਾਂ ਦੇ 10 ਵੀ ਨਹੀਂ ਜਿੱਤੇ, 6-7 ਜਿੱਤੇ ਨੇ ਸਾਰੇ ਹਰਿਆਣੇ 'ਚ। ਤੇ ਮੈਨੂੰ ਦੱਸ ਦਿੰਦੇ ਹਨ। ਨਲਵੀ ਮੇਰੇ ਤੋਂ 25 ਮੰਗਦਾ ਸੀ ਕਿ 15 ਤੂੰ ਲਾ ਲੈ, 25 ਮੈਨੂੰ ਦੇ ਦੇ। ਇਹਨਾਂ ਦੀ ਹਉਮੈ ਹੀ ਇਹਨਾਂ ਨੂੰ ਲੈ ਕੇ ਡੁੱਬ ਗਈ ਆਪੇ ਆਪ। ਹੁਣ 3-4 ਨਲਵੀ ਦੇ ਜਿੱਤ ਗਏ ਨੇ, 6-7 ਬਾਦਲ ਕਿਆਂ ਦੇ ਜਿੱਤ ਗਏ ਨੇ ਸਾਰੇ ਨੇ ਵਿੱਚ, 3-4 ਦਾਦੂ ਦੇ ਜਿੱਤ ਗਏ ਨੇ।
ਤੇ ਮੈਂ ਅਕਾਲੀ ਦਲ ਤਾਂ ਇੱਥੇ ਦਾਅਵਾ ਕਰ ਰਿਹਾ ਵੀ ਸਾਡੇ 18 ਜਿੱਤੇ ਨੇ, ਜਿਨ੍ਹਾਂ ਦੀ ਅਸੀਂ ਸਪੋਰਟ ਵੀ ਕੀਤੀ ਸੀ, ਉਹ ਵੀ ਨੇ ਵਿੱਚ।
ਨਹੀਂ, ਉਹ ਭਾਵੇਂ ਆਖ ਦੇਣ ਅਸੀਂ 40 ਜਿੱਤ ਗਏ, ਉਹਨਾਂ ਦੇ ਕਹਿਣ ਦਾ ਕੀ, ਉਹ ਤੇ ਕਹੀ ਜਾਣ ਸਾਡੇ 18 ਜਿੱਤੇ ਨੇ।
ਤੁਹਾਡੇ ਮੁਤਾਬਕ ਉਹਨਾਂ ਦੇ 6-7 ਜਿੱਤੇ ਨੇ।
ਫਿਰ ਮੇਰੇ ਜੇ ਉਹਨਾਂ ਦੇ 18 ਜਿੱਤੇ ਤੇ ਮੇਰੇ ਉਹ ਕਿੰਨੇ ਜਿਤਾਉਂਦੇ ਨੇ? ਗੱਲ ਤਾਂ ਵੇਖਣ ਵਾਲੀ ਹੈ ਨਾ। ਮੈਂ ਤੇ ਆਪਣੇ 25 ਪਲੱਸ ਸਮਝ ਰਿਹਾ ਵੀ ਮੇਰੇ 25 ਪਲੱਸ ਜਿੱਤੇ ਨੇ, ਜਿਨ੍ਹਾਂ ਨੂੰ ਮੇਰਾ ਆਜ਼ਾਦਾਂ ਤੋਂ ਦੂਜੇ ਰਲ ਮਿਲ ਕੇ ਸਮਰਥਨ ਸੀ। ਉਹ ਕਲੀਅਰ ਕਰਨ, ਮੈਂ ਤੇ ਹੁਣ ਫਿਜ਼ੀਕਲ ਰਿਪੋਰਟ ਤਿਆਰ ਕਰਾਂਗਾ, ਫਿਰ ਪਤਾ ਲੱਗੇਗਾ।
ਠੀਕ ਹੈ, ਤੇ ਇਹਦਾ ਮਤਲਬ ਫਿਰ ਹੁਣ ਤੇ ਝੀਂਡਾ ਸਾਹਿਬ ਅੱਗੇ ਹੋਰ ਵੀ ਕਸ਼ਮਕਸ਼ ਹੋਣ ਵਾਲੀ ਹੈ ਪ੍ਰਧਾਨ ਦੀ ਚੋਣ ਲਈ ਔਰ ਐਗਜ਼ੈਕਟਿਵ ਦੀ ਚੋਣ ਲਈ।
ਬਿਲਕੁਲ ਜੀ, ਪੂਰੀ ਹੋਊਗੀ ਜਦੋਂ ਕਈਆਂ ਧੜਿਆਂ ਦੇ ਬੰਦੇ ਜਿੱਤ ਗਏ ਨੇ, ਮੈਂਬਰ ਬਣ ਗਏ ਨੇ, ਸਾਰਾ ਕੁਝ ਹੀ ਹੋ ਸਕਦਾ, ਹਰ ਗੱਲ ਸੰਭਾਵਨਾ ਹੈ।
ਸਰਕਾਰੀ ਦਖਲ ਹੈ,
ਦੇਖੋ, ਇਹ ਤੇ ਹੁਣ ਸਰਕਾਰ ਕੀ ਕੁਝ ਕਰੇਗੀ, ਇਹ ਤਾਂ ਸਰਕਾਰ ਦੇ ਹੱਥ 'ਚ ਨਾ, ਕਿਸ ਤਰੀਕੇ ਨਾਲ ਚੱਲੇਗੀ।
ਪਰ ਇੱਥੇ ਝੀਂਡਾ ਸਾਹਿਬ ਕੋਈ ਉਹ ਤਾਂ ਨਹੀਂ ਹੋਣਾ ਐਂਟੀ ਡਿਫੈਕਸ਼ਨ ਲਾਅ ਤਰ੍ਹਾਂ, ਬਸ ਜਿਹੜਾ ਜਿਹਨੂੰ ਮਰਜ਼ੀ ਸਪੋਰਟ ਕਰ ਸਕਦਾ, ਕੋਈ ਰੋਕ ਟੋਕ ਹੈ ਕਿ ਨਹੀਂ?
ਨਹੀਂ, ਕੋਈ ਰੋਕ ਟੋਕ ਨਹੀਂ ਜੀ।
ਕੋਈ ਰੋਕ ਟੋਕ ਨਹੀਂ ਹੈ।
ਜੀ।
ਠੀਕ ਹੈ, ਧੰਨਵਾਦ, ਸ਼ੁਕਰੀਆ ਝੀਂਡਾ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਰੱਖਣ ਦੇ ਲਈ।
ਓਕੇ।
ਤਾਂ ਕਾਫੀ ਕਹੀਏ ਕਿ ਸਾਫ਼ ਤੌਰ ਤੇ ਪਿਕਚਰ ਜਗਦੀਸ਼ ਸਿੰਘ ਝੀਂਡਾ ਨੇ ਦੱਸੀ ਹੈ। ਉਹਨਾਂ ਨੇ ਆਪਣੇ ਕੋਈ ਦਾਅਵੇ ਨਹੀਂ ਕੀਤੇ। ਉਹਨਾਂ ਨੇ ਕਿਹਾ ਕਿ 5-6 ਧੜੇ ਹੋ ਗਏ ਨੇ, ਸਾਰਿਆਂ ਦੇ ਹੀ ਮਿਕਸ ਬੰਦੇ ਜਿੱਤੇ ਨੇ, ਕੋਈ ਵੀ ਆਜ਼ਾਦ ਉਮੀਦਵਾਰ ਨੂੰ ਆਪਣੀ ਸਪੋਰਟ ਕਹਿ ਸਕਦਾ, ਪਰ ਅਕਾਲੀ ਦਲ ਦੇ ਸਭ ਤੋਂ ਜ਼ਿਆਦਾ ਜਿੱਤੇ ਨੇ, 6-7 ਤੋਂ ਕਹਿ ਰਹੇ ਨੇ। ਅਕਾਲੀ ਦਲ ਦਾਅਵਾ ਕਰ ਰਿਹਾ ਕਿ 6-7 ਸਾਡੇ ਆਪਦੇ ਜਿੱਤੇ ਨੇ, 8-10 ਜਿੰਨੇ ਨੇ ਅਸੀਂ ਸਪੋਰਟ ਕੀਤੀ ਸੀ। ਸੋ ਅਕਾਲੀ ਦਲ 18 ਦਾ ਦਾਅਵਾ ਕਰ ਰਿਹਾ। ਸੋ ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਪ੍ਰਧਾਨ ਕੌਣ ਬਣੇਗਾ, ਕਿਹੜੇ ਧੜੇ ਨੂੰ ਸਪੋਰਟ ਮਿਲੇਗੀ, ਕਿਹੜੇ ਧੜੇ ਦਾ ਪ੍ਰਧਾਨ ਜਿਹੜਾ ਹੈ ਉਹ ਬਣਾਇਆ ਜਾਏਗਾ।
ਸਾਰੀ ਹੀ ਸਿੱਖ ਸੰਗਤ ਦਾ, 15 ਨੰਬਰ ਦੀ ਵਾਰਡ, 15 ਨੰਬਰ ਵਾਰਡ ਦੇ ਸਿੱਖ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਜੋ ਮਾਣ ਸਨਮਾਨ ਬਖਸ਼ਿਆ ਹੈ, ਤੇ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਹਿਲੀ ਗੁਰੂ ਸੱਚੇ ਪਾਤਸ਼ਾਹ ਬਾਬਾ ਨਾਨਕ ਨੇ ਤੁਹਾਨੂੰ ਜਿੱਤ ਦਵਾਈ। ਪਹਿਲੀ ਕਹਿੰਦੇ ਕਲਮ ਤਾਂ ਨਹੀਂ ਕਹਿ ਸਕਦੇ, ਪਹਿਲਾ ਕੰਮ ਕੀ ਰਹੇਗਾ?
ਸੰਗਤ ਦੇ ਸਹਿਯੋਗ ਨਾਲ ਸਭ ਤੋਂ ਪਹਿਲਾਂ ਜੋ ਗੁਰੂ ਘਰਾਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜੋ ਬਣੀ ਸੀ, ਜਿਸ ਕੰਮ ਲਈ, ਗੁਰੂ ਘਰਾਂ ਦੇ ਪ੍ਰਬੰਧ ਨੂੰ ਚਲਾਉਣ ਲਈ, ਉਹਨੂੰ ਸੱਚੇ ਤੇ ਸੁੱਚੇ ਢੰਗ ਨਾਲ ਚਲਾਉਣ ਦਾ ਯਤਨ ਕਰਾਂਗੇ।
ਉਹ ਕੰਮ ਆਇਆ ਜਿਨ੍ਹਾਂ ਨੇ ਗੋਲਕਾ 'ਚ ਕਬਜ਼ਾ ਕੀਤਾ, ਕਟਰ ਚਲਾਇਆ, ਉਹ ਵੀ ਕੰਮ ਆਇਆ?
ਸੰਗਤ ਦੇ ਮਨ 'ਚ ਬਹੁਤ ਰੋਸ ਸੀ, ਜੋ ਪਹਿਲੇ ਦਿਨ ਤੋਂ, ਜਿਸ ਦਿਨ ਚਾਰਜ ਉਸ ਕਮੇਟੀ ਨੇ ਸੰਭਾਲਿਆ ਸੀ, ਗੁਰੂ ਦੀਆਂ ਗੋਲਕਾਂ ਤੇ ਕਟਰ ਚਲਾਏ, ਉਸ ਰੋਸ ਵਜੋਂ ਹੀ ਸੰਗਤ ਦਾ ਇੰਨਾ ਪਿਆਰ ਮਿਲਿਆ ਸੀ। ਸਾਰੀ ਹੀ ਸਿੱਖ ਸੰਗਤ ਦਾ 15 ਨੰਬਰ।
ਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਚੋਣਾਂ ਨੂੰ ਲੈ ਕੇ ਅਕਾਲੀ ਦਲ ਦਾ ਵੱਡਾ ਦਾਅਵਾ ਹੈ ਕਿ ਅਸੀਂ 18 ਸੀਟਾਂ ਜਿੱਤੇ ਹਾਂ। ਅਕਾਲੀ ਦਲ ਨੇ 18 ਸੀਟਾਂ ਜਿੱਤਣ ਦਾ ਦਾਅਵਾ ਕੀਤਾ ਹੈ। ਅਕਾਲੀ ਦਲ ਤੇ ਉਸਦੇ ਸਾਥੀਆਂ ਨੇ ਜਾਂ ਉਸਦੇ ਸਹਿਯੋਗੀਆਂ ਨੇ। ਡਾਕਟਰ ਦਲਜੀਤ ਚੀਮਾ ਵੱਲੋਂ ਟਵੀਟ ਕੀਤਾ ਗਿਆ ਔਰ ਉਹਨਾਂ ਕਿਹਾ ਹੈ ਕਿ ਹਰਿਆਣਾ ਦੀ ਸਿੱਖ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ। 6-7 ਸੀਟਾਂ ਅਕਾਲੀ ਦਲ ਸਿੱਧੇ ਤੌਰ ਤੇ ਜਿੱਤਿਆ ਹੈ ਔਰ ਬਾਕੀ ਜਿਹਨਾਂ ਨੂੰ ਅਕਾਲੀ ਦਲ ਨੇ ਸਪੋਰਟ ਕੀਤੀ ਸੀ ਜਾਂ ਪ੍ਰੀ ਪੋਲ ਜਿਹੜੀ ਐਡਜਸਟਮੈਂਟ ਹੋਈ ਸੀ, ਉਸ ਦੇ ਹਿਸਾਬ ਨਾਲ ਅਕਾਲੀ ਦਲ ਦਾ ਇਹ ਦਾਅਵਾ ਹੈ ਕਿ ਸਾਡੇ 18 ਮੈਂਬਰ ਜਿੱਤੇ ਨੇ 39 ਦੇ ਵਿੱਚ। ਤਾਂ ਟਵੀਟ ਕੀਤਾ ਹੈ ਡਾਕਟਰ ਦਲਜੀਤ ਸਿੰਘ ਚੀਮਾ ਨੇ ਔਰ ਲਿਖਿਆ ਹੈ ਕਿ ਹਰਿਆਣਾ ਸਰਕਾਰ ਵੱਲੋਂ ਪੈਦਾ ਕੀਤੀਆਂ ਗਈਆਂ ਸਾਰੀਆਂ ਰੁਕਾਵਟਾਂ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਤੇ ਇਸ ਦੇ ਗੱਠਜੋੜ ਭਾਈਵਾਲਾਂ ਨੇ ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ 18 ਸੀਟਾਂ ਜਿੱਤ ਲਈਆਂ। ਸ਼੍ਰੋਮਣੀ ਅਕਾਲੀ ਦਲ ਨੇ ਸਾਰੇ ਜੇਤੂਆਂ ਨੂੰ ਵਧਾਈ ਦਿੱਤੀ ਤੇ ਹਰਿਆਣਾ ਦੀ ਸਿੱਖ ਸੰਗਤ ਦਾ ਦਿਲੋਂ ਸਮਰਥਨ ਦੇਣ ਲਈ ਧੰਨਵਾਦ ਕੀਤਾ ਹੈ। ਤਾਂ ਸਾਡੇ ਨਾਲ ਅਰਸ਼ਦੀਪ ਸਿੰਘ ਕਲੇਰ ਜੁੜੇ ਨੇ, ਚੀਫ ਸਪੋਕਸਪਰਸਨ ਨੇ ਸ਼੍ਰੋਮਣੀ ਅਕਾਲੀ ਦਲ ਦੇ। ਬਹੁਤ ਬਹੁਤ ਸਵਾਗਤ ਹੈ ਕਲੇਰ ਸਾਹਿਬ news18 punjab ਤੇ।
ਧੰਨਵਾਦ ਸਾਹਿਬ, ਧੰਨਵਾਦ।
ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਦੇ ਨਤੀਜਿਆਂ ਨੂੰ? ਦਾਅਵੇ ਤੁਹਾਡੇ ਕਾਫੀ ਵੱਡੇ ਨੇ।
ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਹਰਿਆਣਾ ਦੀ ਸਿੱਖ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਅੱਜ ਉਹ ਸ਼ਕਤੀਆਂ ਨੂੰ ਨਕਾਰ ਦਿੱਤਾ ਹੈ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੇ ਵਿੱਚ ਅਹਿਮ ਰੋਲ ਅਦਾ ਕੀਤਾ। ਮੇਰੀ ਮੁਰਾਦ ਹੈ ਬਲਜੀਤ ਸਿੰਘ ਦਾਦੂਵਾਲ ਸਾਹਿਬ, ਜਿਹੜੇ ਕਿ ਸਰਕਾਰਾਂ ਦੇ ਸਮਰਥਨ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਨ੍ਹਾਂ ਨੇ ਤੋੜਿਆ। ਔਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਦਾਅਵਾ ਨਹੀਂ, ਮੈਂ ਤੁਹਾਨੂੰ ਹਕੀਕਤ ਬਿਆਨ ਕਰ ਰਿਹਾ, ਕਿਉਂਕਿ ਹਰਿਆਣਾ ਸਰਕਾਰ ਨੇ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਚੋਣਾਂ ਦੇ ਵਿੱਚ ਰੂਲਸ ਅਮੈਂਡ ਕਰਤੇ ਸੀ, ਜਿਹਦੇ ਮੁਤਾਬਕ ਪੋਲੀਟੀਕਲ ਪਾਰਟੀ ਸਿੱਧੀ ਉੱਥੇ ਚੋਣ ਨਹੀਂ ਲੜ ਸਕਦੀ ਸੀ, ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਉੱਥੇ ਸਿੱਖ ਪੰਥਕ ਦਲ ਨਾਂ ਦਾ ਇੱਕ ਗਰੁੱਪ ਆਖਰੀ ਦਿਨ ਰਜਿਸਟਰ ਕਰਾ ਕੇ ਆਪਣੇ ਉਮੀਦਵਾਰ ਉਤਾਰਨੇ ਪਏ।
ਜੀ
ਕੁਝ ਉਮੀਦਵਾਰ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਪੋਰਟ ਦੇ ਨਾਲ ਸੀ, ਉਹ ਆਜ਼ਾਦ ਵੀ ਲੜੇ। ਏਕਤਾ ਦਲ ਸਾਡੇ ਨਾਲ ਪ੍ਰੀ ਪੋਲ ਅਲਾਇੰਸ ਦੇ ਵਿੱਚ ਸੀ, ਕੁਝ ਇਨੈਲੋ ਦੇ ਉਮੀਦਵਾਰ ਸਾਡੇ ਨਾਲ ਪ੍ਰੀ ਪੋਲ ਅਲਾਇੰਸ ਦੇ ਵਿੱਚ ਸੀ। ਸੋ ਬਕਾਇਦਾ ਇੱਕ ਪ੍ਰੋਪਰ ਲਿਸਟ ਹੈ।
ਸ਼੍ਰੋਮਣੀ ਅਕਾਲੀ ਦਲ, ਏਕਤਾ ਦਲ ਤੇ ਇਨੈਲੋ, ਇਹ ਤਿੰਨਾਂ ਦੇ ਮਿਲਾ ਕੇ 18 ਉਮੀਦਵਾਰ ਅੱਜ ਦੀ ਉਹਨਾਂ ਦੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਵੀ ਪੂਰਾ 100 ਸਾਲ ਤੋਂ ਵੱਧ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਭਰੋਸਾ ਜਤਾਇਆ ਤੇ ਅੱਜ ਹਰਿਆਣੇ ਦੀ ਸਿੱਖ ਸੰਗਤ ਨੇ ਵੀ ਜੋ ਫਤਵਾ ਦਿੱਤਾ ਹੈ, ਜੋ ਫੈਸਲਾ ਕੀਤਾ ਹੈ, ਉਹਨਾਂ ਨੇ ਵੀ ਇਹ ਚੀਜ਼ ਦੱਸ ਦਿੱਤੀ ਹੈ ਕਿ ਜਿਹੜੀ ਪੰਥਕ ਨੁਮਾਇੰਦਾ ਜਥੇਬੰਦੀ ਹੈ ਉਹ ਸ਼੍ਰੋਮਣੀ ਅਕਾਲੀ ਦਲ।
ਪਰ ਕਲੇਰ ਸਾਹਿਬ, 18 ਸੀਟਾਂ ਵੀ ਸਫੀਸ਼ੀਐਂਟ ਨਹੀਂ ਹੈ ਕਲੀਅਰ ਮੈਂਡੇਟ ਦੇ ਲਈ, ਸੋ ਕਾਫੀ ਮੁਸ਼ੱਕਤ ਅੱਗੇ ਵੀ ਰਹਿਣ ਵਾਲੀ ਹੈ ਪ੍ਰਧਾਨਗੀ ਦੀ ਜਾਂ ਐਗਜ਼ੈਕਟਿਵ ਦੀ ਚੋਣ ਦੇ ਲਈ।
ਦੇਖੋ, ਇਹ ਸਾਰੀਆਂ ਚੀਜ਼ਾਂ ਚੱਲਦੀਆਂ ਰਹਿਣੀਆਂ ਨੇ, ਕਿਉਂਕਿ ਉੱਥੇ ਟੋਟਲ 39 ਸੀਟਾਂ ਨੇ ਤੇ 21 ਸੀਟਾਂ ਜਿਹਦੇ ਕੋਲੇ ਹੋਣਗੀਆਂ ਉਹਨਾਂ ਦਾ ਉੱਥੇ ਪ੍ਰਧਾਨ ਬਣ ਜਾਏਗਾ।
ਠੀਕ ਹੈ।
ਸਾਰੇ ਦਲ ਸਤਿਕਾਰਯੋਗ ਨੇ। ਮੈਂ ਹੁਣੀ ਝੀਂਡਾ ਸਾਹਿਬ ਨੂੰ ਸੁਣ ਰਿਹਾ ਸੀ, ਝੀਂਡਾ ਸਾਹਿਬ ਵੀ ਬੜੀ ਸਤਿਕਾਰਯੋਗ ਸ਼ਖਸੀਅਤ ਨੇ ਹਰਿਆਣੇ ਦੀ। ਸੋ ਜੋ ਵੀ ਸੰਗਤ ਦੇ ਹੱਕ ਦੇ ਵਿੱਚ ਫੈਸਲਾ ਹੋਏਗਾ, ਜੋ ਵੀ ਸੰਗਤ ਦੀ ਭਲਾਈ ਦਾ ਫੈਸਲਾ ਹੋਏਗਾ, ਸ਼੍ਰੋਮਣੀ ਅਕਾਲੀ ਦਲ ਤੇ ਜਿਹੜੇ ਸਾਡੇ ਅਲਾਇੰਸ ਪਾਰਟਨਰ ਨੇ, ਕਿਉਂਕਿ 18 ਸੀਟਾਂ ਤੇ ਅਸੀਂ ਹਾਂ, ਸਿਰਫ 3 ਸੀਟਾਂ ਅਸੀਂ ਬਹੁਮਤ ਤੋਂ ਪਿੱਛੇ ਹਾਂ।
ਠੀਕ ਹੈ।
ਸੋ ਸੰਗਤ ਦੇ ਮਨਾਂ ਦੀ ਭਾਵਨਾ ਦੇ ਨਾਲ ਉਹ ਫੈਸਲਾ ਲੈ ਲਿਆ ਜਾਏ।
ਠੀਕ ਹੈ, ਧੰਨਵਾਦ ਕਲੇਰ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਤਿੰਨ, ਉਹਨਾਂ ਕਿਹਾ ਕਿ ਪੰਥਕ ਦਲ, ਇਨੈਲੋ ਦੇ ਸਪੋਰਟਰ ਔਰ ਅਕਾਲੀ ਦਲ ਦੇ ਸਪੋਰਟਰ, ਕਿਉਂਕਿ ਸਿੱਧੇ ਤੌਰ ਤੇ ਪਾਰਟੀ ਕੰਟੈਸਟ ਨਹੀਂ ਕਰ ਸਕਦੀ ਸੀ, ਇਸ ਕਰਕੇ ਵੱਖੋ ਵੱਖਰੇ ਦਲ ਬਣੇ ਸੀ ਔਰ ਉਹਨਾਂ ਵੱਲੋਂ ਕੈਂਡੀਡੇਟ ਖੜੇ ਕੀਤੇ ਗਏ ਸੀ ਔਰ ਪਾਰਟੀਆਂ ਨੇ ਉਹਨਾਂ ਨੂੰ ਸਪੋਰਟ ਕੀਤੀ ਸੀ। ਯਾਨੀ ਇਨੈਲੋ ਦੀ ਸਪੋਰਟ ਵਾਲੇ ਜਿੱਤੇ ਨੇ, ਇਨੈਲੋ ਤੇ ਅਕਾਲੀ ਦਲ ਦਾ ਆਪਸ ਦੇ ਵਿੱਚ ਹਰਿਆਣਾ 'ਚ ਗੱਠਜੋੜ ਹੈ, ਅਕਾਲੀ ਦਲ ਦੀ ਸਪੋਰਟ ਵਾਲੇ ਜਿੱਤੇ ਨੇ ਔਰ ਪੰਥਕ ਦਲ ਵਾਲੇ ਜਿਨ੍ਹਾਂ ਨੂੰ ਸਪੋਰਟ ਕੀਤੀ ਸੀ ਉਹ ਜਿੱਤੇ ਨੇ। ਸੋ ਅਕਾਲੀ ਦਲ ਦਾ ਦਾਅਵਾ ਹੈ ਕਿ 18 ਸੀਟਾਂ ਜਿੱਤੇ ਔਰ 21 ਚਾਹੀਦੀਆਂ ਨੇ। ਸੋ ਜ਼ਾਹਿਰ ਜਿਹੀ ਗੱਲ ਹੈ ਕਿ ਜਿਹੜੇ ਬਾਕੀ ਦਲ ਨੇ ਉਹਨਾਂ ਦੀ ਮਦਦ ਲਈ ਜਾਏਗੀ ਔਰ ਕੀ ਅਕਾਲੀ ਦਲ ਉੱਥੇ ਆਪਣਾ ਪ੍ਰਧਾਨ ਬਣਾਉਣ 'ਚ ਕਾਮਯਾਬ ਹੁੰਦਾ ਹੈ, ਇਹ ਦੇਖਣਾ ਹੋਏਗਾ। ਤੇ 21 ਜਨਵਰੀ ਨੂੰ ਹੋਣ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਹੁਣ 22 ਜਨਵਰੀ ਨੂੰ ਹੋਏਗੀ। ਸਾਰੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਮੀਟਿੰਗ ਸੱਦੀ ਗਈ ਹੈ ਅਕਾਲੀ ਦਲ ਵੱਲੋਂ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਦੇ ਵਿੱਚ, ਔਰ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਸੁਖਬੀਰ ਸਿੰਘ ਬਾਦਲ ਵੀ ਇਸ ਮੀਟਿੰਗ ਦਾ ਹਿੱਸਾ ਬਣਨਗੇ। ਦਰਅਸਲ ਐਸਜੀਪੀਸੀ ਦੀਆਂ ਵੋਟਰ ਸੂਚੀਆਂ ਨੂੰ ਲੈ ਕੇ ਚਰਚਾ ਹੋਣੀ ਹੈ। ਐਸਜੀਪੀਸੀ ਨੇ ਵੋਟਰ ਸੂਚੀਆਂ 'ਚ ਗੜਬੜੀਆਂ ਦੇ ਇਲਜ਼ਾਮ ਲਾਏ ਸੀ ਔਰ ਉਹੀ ਚਰਚਾ ਇਸ ਮੀਟਿੰਗ ਦੇ ਵਿੱਚ ਕੀਤੀ ਜਾਣੀ। ਤੇ ਪੰਜਾਬ ਦੀਆਂ ਮਹਿਲਾਵਾਂ ਨੂੰ ਜਲਦ 1100 ਰੁਪਏ ਪ੍ਰਤੀ ਮਹੀਨਾ ਮਿਲਣ ਜਾ ਰਿਹਾ ਹੈ, ਇਹ ਦਾਅਵਾ ਕੀਤਾ ਹੈ ਸੀਐਮ ਭਗਵੰਤ ਮਾਨ ਨੇ। ਉਹਨਾਂ ਨੇ ਬਿਆਨ ਦਿੱਤਾ ਹੈ ਕਿ ਅਸੀਂ ਅਗਲੇ ਬਜਟ ਸੈਸ਼ਨ ਦੇ ਵਿੱਚ ਮਹਿਲਾਵਾਂ ਨੂੰ 1100 ਰੁਪਏ ਜਿਹੜਾ ਪ੍ਰਤੀ ਮਹੀਨਾ ਦੇਣ ਦਾ ਪ੍ਰਬੰਧ ਕਰ ਲਵਾਂਗੇ। ਉਹਨਾਂ ਕਿਹਾ ਕਿ ਸਾਡੇ ਵੱਲੋਂ ਪਹਿਲਾਂ ਵੀ ਜਿੰਨੇ ਵਾਅਦੇ ਕੀਤੇ ਸੀ ਅਸੀਂ ਪੂਰੇ ਕੀਤੇ ਨੇ ਤੇ ਅੱਗੇ ਵੀ ਅਸੀਂ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਪੂਰਾ ਕਰਾਂਗੇ।
ਤੱਕ ਸਰ, ਲੇਡੀਜ਼ ਦਾ ਕਦੋਂ ਤੱਕ? ਇੱਕ ਤੁਸੀਂ election ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ 1000 ਰੁਪਏ ਮਹੀਨਾ ਦੇਣ ਦੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਦਿੱਲੀ ਆਪਾਂ ਫਿਰ ਵਾਅਦੇ ਝੜੀ ਲਾ ਰਹੇ ਹਾਂ।
ਸਰ, ਦਿੱਲੀ ਪੂਰੇ ਹੋ ਰਹੇ ਨੇ।
ਪੰਜਾਬ ਦੀ ਕੀ ਪੋਜੀਸ਼ਨ ਹੈ ਜੀ?
ਪੰਜਾਬ 'ਚ ਕਰਾਂਗੇ।
ਕਦੋਂ ਤੱਕ ਸਰ, ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
ਅਗਲੇ ਬਜਟ 'ਚ ਆ ਜਾਊਗਾ, ਫਿਰ ਉਹ ਤੋਂ ਬਾਅਦ ਤੁਸੀਂ।
ਤੇ ਬਾਲੀਵੁੱਡ ਅਦਾਕਾਰ ਸੈਫ ਅਲੀ ਖਾਨ ਦੀ ਰਿਹਾਇਸ਼ ਤੇ ਦਾਖਲ ਹੋ ਕੇ ਹਮਲਾ ਕਰਨ ਵਾਲੇ ਨੂੰ ਆਖਿਰਕਾਰ ਮੁੰਬਈ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਪਰ ਮੁਲਜ਼ਮ ਵੱਲੋਂ ਲਗਾਤਾਰ ਬਦਲੇ ਜਾ ਰਹੇ ਬਿਆਨ ਮਾਮਲੇ ਨੂੰ ਹੋਰ ਗੁੰਝਲਦਾਰ ਬਣਾ ਰਹੇ ਨੇ, ਜਿਸ ਨੂੰ ਹੱਲ ਕਰਨ ਦੀ ਪੁਲਿਸ ਕੋਸ਼ਿਸ਼ ਕਰ ਰਹੀ ਹੈ।
72 ਘੰਟਿਆਂ ਦੀ ਕਸ਼ਮਕਸ਼ ਤੋਂ ਬਾਅਦ ਆਖਿਰਕਾਰ ਸੈਫ ਅਲੀ ਖਾਨ ਦਾ ਹਮਲਾਵਰ ਪੁਲਿਸ ਦੇ ਹੱਥੇ ਲੱਗ ਹੀ ਗਿਆ। ਪਰ ਮੁਲਜ਼ਮ ਪਹਿਲਾਂ ਨਾਮ ਬਦਲ ਕੇ ਪੁਲਿਸ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਪੁੱਛਗਿੱਛ 'ਚ ਮੁਲਜ਼ਮ ਨੇ ਜਦੋਂ ਖੁਦ ਹੀ ਗਵਾਂਢੀ ਦੇਸ਼ ਦਾ ਨਾਗਰਿਕ ਦੱਸਿਆ ਤਾਂ ਇਸ ਕਬੂਲਨਾਮੇ ਨੇ ਮਾਮਲੇ ਨੂੰ ਹੋਰ ਗੁੰਝਲਦਾਰ ਬਣਾ ਦਿੱਤਾ ਹੈ, ਜਿਸ ਲਈ ਹੁਣ ਪੁਲਿਸ ਅੰਤਰਰਾਸ਼ਟਰੀ ਪੱਧਰ ਤੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਪਤਾ ਲਗਾਉਣ ਦੀ ਕੋਸ਼ਿਸ਼ 'ਚ ਜੁਟੀ ਹੈ ਕਿ ਆਖਰ ਹਮਲੇ ਦੀ ਅਸਲ ਵਜ੍ਹਾ ਕੀ ਸੀ। ਮੁੰਬਈ ਪੁਲਿਸ ਨੇ ਮਹਾਰਾਸ਼ਟਰ ਦੇ ਠਾਣੇ ਪੱਛਮੀ ਇਲਾਕੇ ਤੋਂ ਸੈਫ ਅਲੀ ਖਾਨ ਤੇ ਹਮਲਾ ਕਰਨ ਵਾਲੇ ਮੁੱਖ ਮੁਲਜ਼ਮ ਮੁਹੰਮਦ ਸਰੀਫੁਲ ਇਸਲਾਮ ਸ਼ਹਿਜ਼ਾਦ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਮਜ਼ਦੂਰਾਂ ਦੇ ਕੈਂਪ ਹੀਰਾਨੰਦਾਨੀ ਅਸਟੇਟ ਤੇ ਛਾਪੇਮਾਰੀ ਤੋਂ ਬਾਅਦ ਉਸ ਨੂੰ ਹਿਰਾਸਤ 'ਚ ਲਿਆ, ਜਿਸ ਨੂੰ ਅਦਾਲਤ 'ਚ ਪੇਸ਼ ਕਰਕੇ 5 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ। ਆਖਰ ਕੌਣ ਹੈ ਸੈਫ ਅਲੀ ਖਾਨ ਤੇ ਹਮਲਾ ਕਰਨ ਵਾਲਾ? ਪੁਲਿਸ ਮੁਤਾਬਕ ਮੁਲਜ਼ਮ 5-6 ਮਹੀਨੇ ਪਹਿਲਾਂ ਹੀ ਮੁੰਬਈ ਆਇਆ ਸੀ ਤੇ ਪਹਿਲਾਂ ਕਿਸੇ ਪੱਬ ਦੇ ਵਿੱਚ ਹਾਊਸਕੀਪਿੰਗ ਦਾ ਕੰਮ ਕਰ ਰਿਹਾ ਸੀ। ਮੁਲਜ਼ਮ ਨੇ ਵਿਜੇ ਦਾਸ, ਬਿਜੋਏ ਦਾਸ ਤੇ ਹੋਰ ਕਈ ਨਾਮ ਲੈ ਕੇ ਪਹਿਲਾਂ ਆਪਣੀ ਪਛਾਣ ਛੁਪਾਉਣ ਦੀ ਕੋਸ਼ਿਸ਼ ਕੀਤੀ। ਪੁਲਿਸ ਪੁੱਛਗਿੱਛ 'ਚ ਪਤਾ ਲੱਗਿਆ ਕਿ ਮੁਲਜ਼ਮ ਬੰਗਲਾਦੇਸ਼ ਦਾ ਰਹਿਣ ਵਾਲਾ ਹੈ। 16 ਜਨਵਰੀ ਨੂੰ ਮੁਲਜ਼ਮ ਨੇ ਸੈਫ ਅਲੀ ਖਾਨ ਤੇ ਹਮਲਾ ਕੀਤਾ ਸੀ। ਦੱਸ ਦਈਏ ਕਿ ਮੁਲਜ਼ਮ ਲੁੱਟ ਦੀ ਨੀਅਤ ਦੇ ਨਾਲ ਸੈਫ ਅਲੀ ਖਾਨ ਦੇ ਘਰ ਦੇ ਵਿੱਚ ਦਾਖਲ ਹੋਇਆ ਤੇ ਮਹਿਲਾ ਸਟਾਫ ਤੋਂ ਪੈਸਿਆਂ ਦੀ ਮੰਗ ਕਰਨ ਲੱਗਿਆ। ਜਦੋਂ ਸੈਫ ਅਲੀ ਖਾਨ ਮੌਕੇ ਤੇ ਪਹੁੰਚੇ ਤੇ ਦੋਹਾਂ ਦੇ ਵਿਚਾਲੇ ਹੱਥੋਂ ਪਾਈ ਹੋਈ ਤੇ ਹਮਲਾਵਰ ਨੇ ਸੈਫ ਅਲੀ ਖਾਨ ਤੇ 6 ਵਾਰ ਚਾਕੂ ਦੇ ਨਾਲ ਵਾਰ ਕੀਤੇ ਤੇ ਮੁਲਜ਼ਮ ਮੌਕੇ ਤੋਂ ਰਫੂ ਚੱਕਰ ਹੋ ਗਿਆ। ਦੱਸ ਦਈਏ ਕਿ ਮੁੰਬਈ ਪੁਲਿਸ ਨੇ 72 ਘੰਟਿਆਂ 'ਚ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਫਿਲਹਾਲ ਸੈਫ ਅਲੀ ਖਾਨ ਨੂੰ ਵੀ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ, ਜਿਸ ਨੂੰ ਹੁਣ ICU ਤੋਂ ਨਾਰਮਲ ਰੂਮ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਤੇ ਅਦਾਕਾਰ ਨੂੰ ਮਿਲਣ ਲਈ ਬਾਲੀਵੁੱਡ ਹਸਤੀਆਂ ਲਗਾਤਾਰ ਲੀਲਾਵਤੀ ਹਸਪਤਾਲ 'ਚ ਨਜ਼ਰ ਆ ਰਹੀਆਂ ਨੇ। Bureau report, news18 Punjab.
ਤੇ ਪਟਿਆਲਾ ਦੇ ਪਿੰਡ ਮਾੜੂ ਦੇ ਵਿੱਚ ਰਾਹਗੀਰਾਂ ਤੋਂ ਜਬਰਨ ਟੋਲ ਪਰਚੀ ਵਸੂਲਣ ਵਾਲੇ ਸਰਪੰਚ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਅਦਾਲਤ 'ਚ ਪੇਸ਼ ਕਰਕੇ 2 ਦਿਨਾਂ ਦਾ ਰਿਮਾਂਡ ਹਾਸਲ ਕੀਤਾ।
ਗੁੰਡਾ ਟੈਕਸ ਵਸੂਲਣ ਵਾਲਿਆਂ ਤੇ ਪੁਲਿਸ ਨੇ ਆਖਿਰ ਸ਼ਿਕੰਜਾ ਕੱਸ ਹੀ ਲਿਆ। ਪਟਿਆਲਾ ਦੇ ਪਿੰਡ ਮਾੜੂ 'ਚ ਰਾਹਗੀਰਾਂ ਤੋਂ